ਸਤਿ ਸ਼੍ਰੀ ਅਕਾਲ ਜੀ। ਉਹ ਬੱਲੇ ਆ ਪੁੱਤਰ, ਬੱਲੇ ਪੁੱਤਰ। ਸਤਿ ਸ਼੍ਰੀ ਅਕਾਲ ਭਾਜੀ। ਉਹ ਬੱਲੇ, ਸਤਿ ਸ਼੍ਰੀ ਅਕਾਲ ਭੈਣਾ। ਆਹ ਨਿੱਕੇ ਨਿੱਕੇ ਪੁੱਤ ਵੀ ਸਾਡੇ ਇੱਥੇ ਆ। ਮੈਂ ਤਾਂ ਨਿੱਕੇ ਬੱਚੇ ਤੁਸੀਂ ਖੜੇ ਹੋਣੇ ਆ, ਨਿੱਕੇ ਬੱਚੇ ਵੀ ਸਾਰੇ ਇੱਥੇ ਹੀ ਆ।
ਨਹੀਂ ਨਹੀਂ, ਅਸੀਂ ਤਾਂ ਇੱਥੇ ਹੀ ਆਈ ਆ ਜੀ, ਜਾਂਦੇ ਹੀ ਨਹੀਂ, ਹੁਣ ਕਰੀਏ ਕੀ?
ਆ ਪੁੱਤਰਾ, ਚੱਲੀਏ ਹਰਾ ਇੱਧਰ ਆ ਜਾ, ਆ ਜਾ। ਉਹ ਵੀ ਅੰਦਰ ਬਣ ਜਾਣਾ ਹੈ। ਗੁੱਠਾ ਨਹੀਂ ਪਾਈਦਾ ਮੂੰਹ 'ਚ ਹੈ। ਉਹ ਬੱਲੇ ਬੱਲੇ ਬੱਲੇ,
ਦੀਪ, ਪਾਣੀ ਲਿਓ ਫੜ ਕੇ।
ਥੱਲੇ ਰੱਖ ਲਓ। ਸਤਿ ਸ਼੍ਰੀ ਅਕਾਲ ਜੀ, ਆਓ ਜੀ। ਹੋਰ ਫਿਰ ਚੱਲ ਆ ਚੱਲੀਏ, ਤੈਨੂੰ ਅਸੀਂ ਲੈਣ ਆਏ ਪੁੱਤ। ਆ ਜਾ, ਆ ਜਾ, ਆ ਜਾ। ਉਹ ਬੱਲੇ,
ਆਹੋ, ਉੱਥੇ ਆ ਖੜਾ ਹੀ
ਧਿਆਨ ਨਾਲ, ਧਿਆਨ ਨਾਲ।
ਨਾਲ ਦੂਜਾ ਵੇਖੀ ਥੱਲੇ ਨਾ ਨਹੀਂ ਬੰਨੀ ਜੀ ਹੈ ਨਾ, ਖੜਾ ਵਾ ਤੇ ਥੋੜਾ ਜਿਹਾ ਗਾਂਹ ਪੈਰ ਰੱਖ।
ਉਹ ਨਾਲੇ ਤਿਲਕਣ ਬਣੀ ਹੁੰਦੀ ਹੈ ਨਾ ਥੱਲੇ,
ਇੱਥੇ ਆ, ਠੀਕ ਆ, ਜਿੱਥੇ ਮੈਂ ਪੈਰ ਰੱਖਿਆ ਨਾ।
ਥੱਲੇ ਥੱਲੇ ਬਣੀ ਹੁੰਦੀ ਤਿਲਕਣ ਜੀ।
ਕਹਿੰਦਾ ਬਜੇ ਦਿਓ।
ਆ ਜਾਓ, ਆ ਜਾਓ, ਫੇਰ ਆ ਜਾਓ ਜੇ ਆਉਣਾ ਉਹ ਸਵੇਰੇ ਆ ਜਾਂਗੇ, ਕਰਾਂ ਆ ਜਾਓ। ਜਿਹੜਾ ਕੋਈ ਕੀਮਤੀ ਸਮਾਨ ਹੈ ਉਹ ਲੈ ਆਓ ਨਾਲ ਤੇ ਆ ਜਾਓ, ਵੇਚਣਾ ਬੜੇ ਰਹੋ, ਆ ਜਾਓ।
ਲਈ ਨਾ ਬਾਹਰ ਕਿ ਨਹੀਂ?
ਹਾਂ ਈਸ਼ਾ, ਬੱਲੇ
ਆਹ ਸਮਾਨ ਸਮੂਨ ਤੇ ਲੈ ਕੇ ਕੱਢ ਕੇ ਮੱਝਾਂ ਮੁੱਝਾਂ
ਆਵੇ। ਨਹੀਂ ਮੈਂ ਆਵੇ ਇੱਧਰ ਬੰਨੀ ਤੇ ਰੱਖ ਲੈਣੀ ਆ। ਉਹ ਬੱਲੇ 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 ਬੱਲੇ, ਆਵੇ ਉਹ ਬੱਲੇ ਤੇਰੇ।